ਸੋ ਹੁਣ ਆਪਾਂ ਨੇ bhana sidhu ਦੀ ਸਪੋਰਟ ਕਰਨੀ ਹੈ ਪੂਰੀ। ਕੱਲ ਨੂੰ ਆਪਾਂ ਨੇ ਜਾਣੀ ਕਿ ਉਨੱਤੀ ਤਰੀਕ ਨੂੰ ਪਿੰਡ ਕੋਟ ਦੁੰਨੇ ਪਹੁੰਚਣਾ। ਵੱਧ ਤੋਂ ਵੱਧ ਇਕੱਠ ਕਰਕੇ ਮੇਰੇ ਵੀਰੋ, ਵੱਧ ਤੋਂ ਵੱਧ ਇਕੱਠ ਕਰਕੇ ਆਪਾਂ ਨੇ ਪਿੰਡ ਕੋਟ ਦੁੰਨੇ ਪਹੁੰਚਣਾ। bhana sidhu ਨੂੰ ਝੂਠਾ ਪਰਚਾ ਦੇ ਕੇ ਅੰਦਰ ਕਰਤਾ, ਕਿਉਂਕਿ ਭਾਨਾ ਉਹ ਕੰਮ ਕਰੀ ਜਾਂਦਾ ਸੀ ਜਿਹੜੇ ਸਰਕਾਰ ਤੋਂ ਅੱਜ ਤੱਕ ਨਹੀਂ ਹੋਏ।
ਨਾਲ ਤਾਂ ਕੀ ਤੁਰਨਾ ਦੀ ਕੋਈ ਬੰਦੇ ਲਵੇ ਆ ਕੇ ਐਂ ਵੀ ਨਹੀਂ ਕਿਹਾ ਵੀ ਹਾਂ ਅਸੀਂ ਚੱਲਾਂਗੇ।
ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਯਾਰ ਉਹਦੀ ਬੋਲਬਾਣੀ ਨਹੀਂ ਸਹੀ, ਉਹਦਾ ਬੋਲਣ ਦਾ ਤਰੀਕਾ ਨਹੀਂ ਸਹੀ।
ਛੱਬੀ ਤਰੀਕ ਨੂੰ ਸੰਵਿਧਾਨ ਲਾਗੂ ਹੋਇਆ ਸੀ, ਉਦਣ ਉਹਨਾਂ ਨੇ ਸੰਵਿਧਾਨ ਦਾ ਘਾਣ ਕਰਿਆ, ਉਦਾਂ ਹੀ ਭਾਨੇ ਤੇ ਨਜਾਇਜ਼ ਪਰਚਾ ਪਾਤਾ ਚੈਨ ਚੋਰੀ ਦਾ।
ਹੂੰ ਹੂੰ ਬਾਈ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਹ ਪਰਚਾ ਨਜਾਇਜ਼ ਹੈ?
ਇੱਕ ਨਜਾਇਜ਼ ਆ, ਕੋਈ ਐਵੀਡੈਂਸ ਲੈ ਕੇ ਹੁਣ ਪ੍ਰੂਫ ਲਿਆਉਣ, ਸਾਬਤ ਕਰ ਦੇਣ। ਅਸੀਂ ਤਾਂ ਕਹਿੰਦੇ ਆ ਸਾਬਤ ਕਰ ਦੇਣ, ਅਸੀਂ ਮੰਨ ਲਾਂਗੇ ਵੀ ਹਾਂ ਵੀ ਸੱਚ ਆ।
ਹੂੰ
ਕੀਤਾ ਗਿਆ
ਬਾਈ ਜੀ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਕਹਿੰਦੇ ਸਾਰਾ ਸਿਸਟਮ ਚੁਟਕੀਆਂ 'ਚ ਸਹੀ ਹੁੰਦਾ ਏ। ਹੁਣ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਹੋਈ ਆ, ਪ੍ਰਸ਼ਾਸਨ ਕਹਿੰਦੇ ਜਾ ਗਿਆ, ਦਰਖਾਸਤ ਦਿਓ, ਉਦੋਂ ਹੀ ਬੰਦੇ ਨੂੰ ਚੱਕ ਲੈਂਦੇ ਨੇ।
ਪਰ ਉਹ ਬੰਦੇ ਹੁਣ ਤਾਨਾਸ਼ਾਹ ਹੋ ਗਏ। ਉਹ ਐਂ ਸੋਚਦੇ ਨੇ ਵੀ ਜਿਹੜਾ ਵੀ ਸਾਡੇ ਵਿਰੁੱਧ ਬੋਲਦਾ ਵੀ ਚੱਕ ਕੇ ਅੰਦਰ ਠੋਕ ਦਈਏ।
ਹੂੰ
ਭਾਨੇ ਨੂੰ ਕੀ ਲੋੜ ਪਈ ਤੀ ਪੈਸੇ ਵਾਪਸ ਕਰਾਉਣ ਦੀ? ਜੇ ਪ੍ਰਸ਼ਾਸਨ ਹੀ ਵਾਪਸ ਕਰਾਉਂਦਾ ਫਿਰ ਲੋਕ ਪ੍ਰਸ਼ਾਸਨ ਕੋਲ ਜਾ ਕੇ ਵਾਪਸ ਕਰਾ ਲਿਆ ਕਰਦੇ।
ਹੂੰ
ਆਪਣੇ ਤੇ ਕੋਈ ਪਰਚਾ ਪੈਂਦਾ ਫਿਰ ਆਪਾਂ ਲੋਕਾਂ ਕੋਲ ਜਾਂਦੇ ਹਾਂ ਹੱਥ ਜੋੜ ਕੇ, ਵੀਰੇ ਸਾਡੇ ਨਾਲ ਨਜਾਇਜ਼ ਹੋ ਰਹੀ ਹੈ, ਸਾਡੇ ਨਾਲ ਖੜੋ। ਜੇ ਕਿਸੇ ਹੋਰ ਨਾਲ ਨਜਾਇਜ਼ ਹੋ ਰਹੀ ਹੈ ਆਪਾਂ ਖੜਾਂਗੇ, ਕੱਲ੍ਹ ਨੂੰ ਆਪਣਾ ਵੀ ਅਗਲਾ ਵੀ ਆਪਣੇ ਨਾਲ ਤਾਂ ਖੜੂਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕੋਟ ਦੁੰਨੇ ਵਿੱਚ ਇੱਕ ਵੱਡਾ ਇਕੱਠ ਹੋਣ ਜਾ ਰਿਹਾ bhana sidhu ਦੇ ਹੱਕ ਦੇ ਵਿੱਚ, ਕਿਉਂਕਿ bhana sidhu ਨੂੰ ਵੱਖ-ਵੱਖ ਧਾਰਾਵਾਂ ਦੇ ਤਹਿਤ ਅੰਦਰ ਡੱਕਣ ਦੀ ਜਿਹੜੀ ਪ੍ਰਕਿਰਿਆ ਹੈ ਉਹ ਚੱਲ ਰਹੀ ਆ। ਇੱਕ ਕੇਸ 'ਚੋਂ ਜ਼ਮਾਨਤ ਮਿਲਦੀ ਆ, ਦੂਜੇ 'ਚ ਪਟਿਆਲੇ ਲਿਆਂਦਾ ਜਾਂਦਾ, ਪਟਿਆਲੇ ਤੋਂ ਹਾਲੇ ਅੰਦਰ ਆ ਕਿ ਇੱਕ ਜਿਹੜਾ ਮੁਕੱਦਮਾ ਹੈ ਹੋਰ ਦਰਜ ਹੁੰਦਾ bhana sidhu ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ। ਸੋ ਜਿਹੜੇ ਇਕੱਠ ਹੋ ਰਹੇ ਨੇ bhana sidhu ਦੇ ਹੱਕ ਦੇ ਵਿੱਚ, ਲੋਕਾਂ ਨੂੰ ਜਾਗਰੂਕ ਕਰਨ ਦੇ ਲਈ, ਲੋਕਾਂ ਨੂੰ ਮੈਸੇਜ ਲਾਉਣ ਦੇ ਲਈ ਕੁਝ ਵੀਰ ਨੇ ਇੱਥੇ ਨੌਜਵਾਨ ਟਰੈਕਟਰ ਟਰਾਲੀਆਂ ਦੇ ਵਿੱਚ ਸਵਾਰ ਹੋ ਕੇ announcement ਕਰ ਰਹੇ ਨੇ bhana sidhu ਦੇ ਹੱਕ ਦੇ ਵਿੱਚ। ਕੋਟਦੁੰਨੇ ਪਹੁੰਚਣ ਦੇ ਲਈ ਅੱਜ ਪਿੰਡ ਲੋਟ ਦੇ ਵਿੱਚ ਫਿਰ ਰਹੇ ਨੇ ਇਹ, ਹੋਰ ਕਿੰਨੇ ਪਿੰਡਾਂ 'ਚ ਜਾਣਗੇ ਗੱਲ ਕਰਾਂਗੇ। ਇਹਨਾਂ ਨੂੰ ਕੀ ਲੱਗਦਾ, ਕਿਉਂਕਿ ਪ੍ਰਸ਼ਾਸਨ ਆ ਜਿਹੜਾ ਹਮੇਸ਼ਾ ਇਹ ਕਹਿੰਦਾ ਹੈ ਕਿ ਜਿਹੜੇ ਲੋਕ ਕੋਈ ਸਮਾਜ 'ਚ ਬੁਰਾਈਆਂ ਨੇ ਜਿਨ੍ਹਾਂ 'ਚ ਜਾਂ ਜਿਹੜੇ ਸਮਾਜ ਨੂੰ ਕੋਈ ਸੇਧ ਨਹੀਂ ਦਿੰਦੇ, ਉਹਨਾਂ ਨੂੰ ਅੰਦਰ ਡੱਕਿਆ ਜਾਂਦਾ, ਉਹਨਾਂ 'ਤੇ ਕਾਨੂੰਨੀ ਕਾਰਵਾਈ ਹੁੰਦੀ ਆ। ਪਰ ਇਹ bhana sidhu ਦੇ ਹੱਕ 'ਚ ਪ੍ਰਚਾਰ ਕਰ ਰਹੇ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੇਰਾ ਨਾਮ ਬਾਈ ਜਤਿੰਦਰ ਸਿੰਘ ਆ, ਪਿੰਡ ਮਕਰੋਟ ਆ ਬਾਈ।
ਜੀ।
ਬਾਈ bhana sidhu ਜਦੋਂ ਦਾ ਅੰਦਰ ਗਿਆ ਮਨ ਬਹੁਤ ਦੁਖੀ ਆ ਬਾਈ। ਬਾਈ ਇੱਕ ਸੱਚਾ ਸੁੱਚਾ ਸੱਚੇ ਕੰਮ ਕਰਨ ਵਾਲਾ ਨੌਜਵਾਨ, ਠੱਗ ਏਜੰਟਾਂ ਕੋਲ ਲੋਕਾਂ ਦੇ ਪੈਸੇ ਫਸੇ ਹੋਏ ਕਢਾਉਣ ਵਾਲਾ, ਬਿਨਾਂ ਵਿੱਚੋਂ ਕੁਛ ਵੀ ਲਏ, ਜਦੋਂ ਸਰਕਾਰ ਨੇ ਝੂਠਾ ਪਰਚਾ ਦੇ ਕੇ ਜੇਲ੍ਹ ਦੇ ਅੰਦਰ ਸੁੱਟਤਾ ਬਾਈ, ਫਿਰਦਾ ਨਿਕਲਿਆ ਗਿਆ ਬਾਈ।
ਹੂੰ
ਸਾਰੇ ਬੰਦੇ ਬਹੁਤ ਜ਼ਿਆਦਾ ਦੁਖੀ ਨੇ ਤੇ ਜਦੋਂ ਉੱਤੇ ਦੀ ਉਹਦੀ ਦਾਦੀ ਦੀ ਵੀਡੀਓ ਦੇਖੀ ਬਾਈ, ਰੋਂਦੀ ਦੀ ਚੱਲੀ ਨਹੀਂ ਗਈ ਬਾਈ। ਇਹ ਸਰਕਾਰ ਨੂੰ ਸੋਚਣਾ ਚਾਹੀਦਾ, ਜੋ ਸੱਚੇ ਨੌਜਵਾਨ ਨੇ ਉਹਨਾਂ ਨੂੰ ਤੁਸੀਂ ਜੇਲ੍ਹਾਂ 'ਚ ਡੱਕੀ ਜਾਂਦੇ ਹੋ ਤੇ ਬਾਹਰੇ ਕੀ ਰਹਿ ਗਿਆ? ਨਸ਼ੇ ਨਾਲ ਖਰਾਬ ਹੋਈ ਵੀ ਜਵਾਨੀ।
ਬਾਈ ਤੁਸੀਂ ਕਹਿ ਰਹੇ ਹੋ ਸੱਚਾ ਸੁੱਚਾ ਨੌਜਵਾਨ ਸੀ, ਲੋਕਾਂ ਦੇ ਨਾਲ ਖੜਦਾ ਸੀ। ਮਟੋਰ ਦਾ ਇੱਥੋਂ ਜੇ ਦੇਖਿਆ ਜਾਵੇ ਕੋਟਦੁੰਨੇ ਤੋਂ ਕਾਫੀ ਫਰਕ ਆ। ਤੁਹਾਨੂੰ ਕੀ ਲੱਗਦਾ ਕਿੱਦਾਂ ਸੱਚਾ ਸੁੱਚਾ ਸੀ? ਲੋਕ ਬਹੁਤ ਕਹਿ ਰਹੇ ਨੇ ਕਿ ਨਹੀਂ ਗਲਤ ਸੀਗਾ, ਇਹ ਸੀਗਾ, ਤੁਸੀਂ ਕਿੱਦਾਂ ਸੱਚਾ ਸੁੱਚਾ ਕਹਿੰਦੇ ਹੋ? ਕਿੰਨੇ ਟਾਈਮ ਤੋਂ ਜਾਣਦੇ ਹੋ ਭਾਨੇ ਨੂੰ?
ਬਾਈ ਅਸੀਂ ਸੋਸ਼ਲ ਮੀਡੀਆ ਤੇ ਭਾਨੇ ਬਾਈ ਨੂੰ ਲੰਬੇ ਟਾਈਮ ਤੋਂ ਦੇਖਦੇ ਆ ਰਹੇ ਹਾਂ ਤੇ ਬਾਕੀ ਸਾਡੇ ਬੰਦਿਆਂ ਦੇ ਜਿਨ੍ਹਾਂ ਦੇ ਵੀ ਠੱਗ ਏਜੰਟਾਂ ਕੋਲ ਪੈਸੇ ਫਸੇ ਤੇ ਵੀਹ ਵੀਹ ਲੱਖ ਰੁਪਈਆ, ਦਸ ਦਸ ਲੱਖ ਰੁਪਈਆ, ਉਹਨਾਂ ਦੀ ਬਕਾਇਦਾ ਇੰਟਰਵਿਊ ਹੋਈ ਆ ਉਹ ਬੰਦਿਆਂ ਦੀ ਜਿਹਨਾਂ ਦੇ ਪੈਸੇ ਫਸੇ ਹੋਏ ਭਾਨੇ ਬਾਈ ਨੇ ਮੜਵਾਏ ਨੇ।
ਹੂੰ ਹੂੰ
ਤੇ ਭਾਨੇ ਬਾਈ ਨੂੰ ਉਹਨਾਂ ਨੇ ਪੁੱਛਿਆ, ਬਾਈ ਤੂੰ ਦੱਸ, ਉਹਨੇ ਹੱਥ ਬੰਨ੍ਹਤੇ ਬਾਈ, ਕਹਿੰਦਾ ਮੈਂ ਤੁਹਾਡੇ ਪੈਸੇ ਲੈ ਕੇ ਕੀ ਕਰੂੰਗਾ। ਭਾਨੇ ਬਾਈ ਨੂੰ ਪਰਮਾਤਮਾ ਦਿੱਤਾ ਵਾ ਬਹੁਤ ਕੁਛ ਹੈ, ਸੋਸ਼ਲ ਮੀਡੀਆ ਤੋਂ ਬਾਈ ਚੰਗੀ ਕਮਾਈ ਕਰਦਾ ਬਾਈ।
ਹੂੰ ਬਾਈ ਜੀ, ਬਹੁਤ ਸਾਰੇ ਇਦਾਂ ਦੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਜੇ ਕੁਛ ਵਿੱਚੋਂ ਲੈਣਾ ਨਹੀਂ ਤਾਂ ਕੌਣ ਕਿਸੇ ਲਈ ਖੜਦਾ ਹੈ। ਅੱਜ ਕੱਲ੍ਹ ਜਿਹੜਾ ਸਮਾਂ ਹੈ ਬਹੁਤ ਖਰਾਬ ਆ, ਲੋਕ ਕਮੈਂਟ ਵੀ ਕਰਦੇ ਨੇ ਪੋਸਟਾਂ ਦੇ ਥੱਲੇ, ਬਹੁਤ ਜ਼ਿਆਦਾ ਜ਼ਿਆਦਾ ਬੋਲਦੇ ਵੀ ਨੇ ਖਿਲਾਫ, ਸੋਸ਼ਲ ਮੀਡੀਆ ਤੇ ਹਨੇਰੀ ਲਿਆਂਦੀ ਪਈ ਆ, ਕੁਝ ਹੱਕ 'ਚ ਨੇ ਕੁਝ ਖਿਲਾਫ ਨੇ, ਤੇ ਉਹ ਕਿਸ ਤਰ੍ਹਾਂ ਦੇਖਦੇ ਹੋ? ਉਹ ਲੋਕ ਫਿਰ ਕਿਉਂ ਕਹਿ ਰਹੇ ਨੇ ਕਿ ਅੱਜ ਕੱਲ੍ਹ ਪੈਸੇ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੁੰਦਾ, ਪੈਸੇ ਤੋਂ ਬਗੈਰ ਕੋਈ ਖੜਦਾ ਹੀ ਨਹੀਂ, ਭਾਨੇ ਨੂੰ ਕੀ ਜ਼ਰੂਰਤ ਸੀ ਲੋਕਾਂ ਦੇ ਨਾਲ ਖੜਨ ਦੀ?
ਬਾਈ ਭਾਨਾ ਇੱਕ ਸੱਚਾ ਬੰਦਾ ਤੀ, ਉਹਦੀ ਸ਼ੁਰੂ ਤੋਂ ਹੀ ਗਰੀਬੀ ਦੇਖੀ ਹੋਈ ਤੀ, ਉਹ ਹੰਢਿਆ ਹੋਇਆ ਤੀ।
ਹੂੰ
ਜਿਹੜੇ ਬੰਦੇ ਨੇ ਇਹ ਗੱਲਾਂ ਆਪਦੇ ਸਰੀਰ ਤੇ ਦੀ ਹੰਢਾਈਆਂ ਮੈਂ ਹੁੰਦੀਆਂ ਨੇ, ਉਹਨੂੰ ਪਤਾ ਹੁੰਦਾ ਵੀ ਆਮ ਲੋਕਾਂ ਤੇ ਫਿਰ ਕੀ ਬੀਤਦੀ ਆ ਜਦੋਂ ਭੀੜੀ ਪੈਂਦੀ ਆ। ਜਦ ਆਮ ਬੰਦੇ ਦੇ ਪੈਸੇ ਫਸ ਜਾਂਦੇ ਨੇ, ਜ਼ਮੀਨ ਵੇਚ ਕੇ ਦਿੱਤੇ ਵੀ ਹੁੰਦੇ ਨੇ, ਸਿਰ ਤੇ ਕਰਜ਼ਾ ਚੜ੍ਹਿਆ ਵਾ ਹੁੰਦਾ, ਫਿਰ ਉਹਨੂੰ ਇੱਕ ਆਮ ਬੰਦਾ ਹੀ ਸਮਝ ਸਕਦਾ।
ਹੂੰ
ਭਾਨਾ ਪਹਿਲਾਂ ਇਹ ਹਾਲਾਤਾਂ 'ਚੋਂ ਗੁਜ਼ਰਿਆ ਵਾ ਤੀ ਬਾਈ।
ਬਾਈ ਸਾਡੀ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਆ, ਆਮ ਬੰਦੇ ਨੇ ਸਾਰੇ, ਉਹਨਾਂ ਨੂੰ ਸਮਝ ਨਹੀਂ ਆਉਂਦਾ।
ਬਾਈ ਉਹ ਤਾਂ ਹੋਸੀ ਸੱਪੜੀ ਆ, ਛੇਤੀ ਭਰ ਜਾਂਦੀ ਆ। ਹੁਣ ਤੁਹਾਨੂੰ ਪਤਾ ਹੀ ਆ ਆਮ ਆਦਮੀ ਦੀ ਸਰਕਾਰ ਤੀ, ਆਮ ਬੰਦਿਆਂ ਦੀ ਤੀ, ਪਰ ਉਹ ਬੰਦੇ ਹੁਣ ਤਾਨਾਸ਼ਾਹ ਹੋ ਗਏ। ਉਹ ਐਂ ਸੋਚਦੇ ਨੇ ਵੀ ਜਿਹੜਾ ਵੀ ਸਾਡੇ ਵਿਰੁੱਧ ਬੋਲਦਾ ਵੀ ਚੱਕ ਕੇ ਅੰਦਰ ਠੋਕ ਦਈਏ।
ਹੂੰ ਬਾਈ ਤੁਸੀਂ ਕਿਹਾ ਤਾਨਾਸ਼ਾਹ ਹੋ ਗਏ, ਉਹਨਾਂ ਨੂੰ ਕੁਝ ਧਿਆਨ ਨਹੀਂ ਆਮ ਜਨਤਾ ਵੱਲ, ਪਰ ਵਾਅਦੇ ਤਾਂ ਕੀਤੇ ਜਾ ਰਹੇ ਨੇ ਕਿ ਅਸੀਂ ਸਾਰੇ ਮਸਲੇ ਹੱਲ ਕਰਾਂਗੇ, ਸਾਰਿਆਂ ਨੂੰ ਇਨਸਾਫ ਦੇਵਾਂਗੇ। ਏਜੰਟ ਨਹੀਂ ਕੋਈ ਹੁਣ ਤੱਕ ਅੰਦਰ ਠੋਕਿਆ, ਭਾਨਾ ਕਹਿ ਰਹੇ ਹੋ ਕਿ ਭਾਨਾ ਠੋਕਤਾ।
ਬਾਈ ਏਜੰਟ ਤਾਂ ਨਹੀਂ ਠੋਕੇ, ਏਜੰਟਾਂ ਵੱਲੋਂ ਜਾਂਦਾ ਸਮਾਨ, ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਫਿਰ ਕੁੱਤੀ ਕਿੱਥੇ ਭੌਂਕਦੀ ਆ ਜਦ ਚੋਰ ਉਹਨੂੰ ਸਮਾਨ ਪਾਉਂਦਾ।
ਹੂੰ
ਮੇਨ ਗੱਲ ਆ ਏ।
ਜੀ
ਬਾਕੀ ਇਹ ਗੱਲ ਆ ਬਾਈ, ਹੁਣ ਜਿਵੇਂ ਏਜੰਟ ਨੇ, ਜਿਨ ਕਿੰਨੇ ਏਜੰਟ ਨੇ ਥਾਂ ਥਾਂ ਹਰੇਕ, ਮੈਂ ਕਹਿੰਦਾ ਜਿਹੜੇ ਛੋਟੇ ਕਸਬੇ ਨੇ ਉਹਨਾਂ 'ਚ ਵੀ ਏਜੰਟਾਂ ਦੇ ਚਾਰ ਚਾਰ ਪੰਜ ਪੰਜ ਦਫ਼ਤਰ ਖੁੱਲ੍ਹ ਗਏ ਸੀ।
ਹੂੰ
ਤੇ ਹੁਣ ਭਾਨੇ ਨੇ ਇਕੱਲੇ ਨੇ ਆਵਾਜ਼ ਚੱਕੀ ਆ, ਹੋਰ ਬਹੁਤ ਸਮਾਜ ਸੇਵੀ ਵੀ ਨੇ, ਬਹੁਤ ਲੀਡਰ ਨੇ ਜਿਹੜੇ, ਉਹ ਕਿਸੇ ਨੇ ਆਵਾਜ਼ ਨਹੀਂ ਚੱਕੀ ਹੈਗੀ ਠੱਗ ਏਜੰਟਾਂ ਦੇ ਖਿਲਾਫ। ਭਾਨੇ ਨੇ ਆਵਾਜ਼ ਚੱਕੀ, ਮਸਲੇ ਹੱਲ ਹੋਏ ਲੋਕਾਂ ਦੇ, ਤਾਂ ਉਹਦੇ ਘਰੇ ਕਚਹਿਰੀ ਲੱਗਣ ਲੱਗੀ, ਤਾਂ ਹਰੇਕ ਬੁੱਧਵਾਰ ਨੂੰ ਲੱਖਾਂ ਮਤਲਬ ਨੌਜਵਾਨਾਂ ਦੇ ਕਰੋੜਾਂ ਰੁਪਈਆ ਵਾਪਸ ਹੋਇਆ, ਘੱਟੋ ਘੱਟ ਸੱਤਰ ਅੱਸੀ ਕਰੋੜ ਰੁਪਈਆ, ਸੱਠ ਸੱਤਰ ਲੱਖ ਰੁਪਈਆ ਦਾ ਬਾਈ ਸਾਡੇ ਜਾਣਕਾਰ ਨੇ ਉਰੇ ਮੁੰਡੇ, ਉਹਨਾਂ ਦਾ ਵਾਪਸ ਹੋ ਗਿਆ।
ਵਾਪਸ ਕਰਾਇਆ ਏ?
ਹਾਂ ਵਾਪਸ ਕਰਾਇਆ ਬਾਈ, ਇੱਕ ਨਾਲੇ ਇੱਕ ਦਿਨ ਗਏ, ਇੱਕ ਦਿਨ ਏਜੰਟ ਨੂੰ ਫੋਨ ਕਰਿਆ ਤੇ ਦੂਜੇ ਦਿਨ ਏਜੰਟ ਨੇ ਪੈਸੇ ਦੇ ਦਿੱਤੇ।
ਜਿਹੜਾ ਕਿ ਇੱਕ ਸਾਲ ਤੋਂ ਲਟਕਾ ਰਿਹਾ ਤੇ ਉਹ ਨੌਜਵਾਨਾਂ ਨੂੰ ਉਹਨਾਂ ਦੇ ਪੈਸੇ ਨਹੀਂ ਵਾਪਸ ਹੋ ਰਹੇ ਸੀ।
ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਯਾਰ ਉਹਦੀ ਬੋਲਬਾਣੀ ਨਹੀਂ ਸਹੀ, ਉਹਦਾ ਬੋਲਣ ਦਾ ਤਰੀਕਾ ਨਹੀਂ ਸਹੀ, ਬਹੁਤ ਇਹ ਗੱਲਾਂ ਆ ਰਹੀਆਂ ਨੇ।
ਹਾਂ
ਬਹੁਤ ਸਾਰੇ ਉੱਦਾਂ ਵੀ ਕਿਤੇ ਵਿਚਾਰ ਕਰਦੇ ਆ ਬੈਠ ਕੇ ਇਹ ਮਸਲੇ ਤੇ, ਤਾਂ ਲੋਕ ਕਹਿੰਦੇ ਨੇ ਯਾਰ ਬੋਲਣ ਦਾ ਹੀ ਨਹੀਂ ਪਤਾ ਉਹ ਬੰਦੇ ਨੂੰ।
ਬਾਈ, ਪੂਰਾ ਡੇਢ ਸਾਲ ਹੋ ਗਿਆ ਸੀ ਏਜੰਟ ਨੂੰ, ਜੇ ਪਿਆਰ ਨਾਲ ਗੱਲ ਕਰਦੇ ਸੀ, ਮਿੱਠੀਆਂ ਗੋਲੀਆਂ ਉਹੀ ਬਸ ਉਹ ਹੋ ਗਿਆ ਕੰਮ ਤੁਹਾਡਾ, ਕੋਈ ਗੱਲ ਨਹੀਂ ਛੋਟੇ ਵੀਰ ਐਂ ਜੇ ਉਹ।
ਹੂੰ ਹੂੰ ਹੂੰ
ਜਿੰਨਾ ਚਿਰ ਮਤਲਬ ਆਪਾਂ ਕਿਸੇ ਬੰਦੇ ਨੂੰ, ਏਜੰਟਾਂ ਦਾ ਤਾਂ ਕੰਮ ਇਹੀ ਹੈ, ਪਿਆਰ ਨਾਲ ਉਹ ਕੁਛ ਨਹੀਂ ਕਰਕੇ ਦਿੰਦੇ ਵੀਰੇ। ਜੇ ਆਪਾਂ ਧੌਣ ਤੇ ਗੋਡਾ ਰੱਖਦੇ ਹਾਂ ਤਾਂ ਹੀ ਪੈਸੇ ਵਾਪਸ ਦਿੰਦੇ ਆ ਉਹ। ਪਿਆਰ ਨਾਲ ਤਾਂ ਹੱਥ ਜੋੜ ਕੇ ਕਿੰਨਾ ਮਰਜ਼ੀ ਟਾਈਮ ਖੜੇ ਰਹੋ, ਉਹਦਾ ਲਾਰੇਬਾਜ਼ੀ ਲਾਈ ਜਾਂਦੇ ਆ।
ਬਾਈ ਸੰਵਿਧਾਨ ਆ, ਕਾਨੂੰਨ ਆ, ਉਹਦੇ ਦਾਇਰੇ 'ਚ ਰਹਿ ਕੇ ਪ੍ਰਸ਼ਾਸਨ ਕੰਮ ਕਰ ਰਿਹਾ। ਭਾਨਾ ਵੀ ਉਹਦੇ ਦਾਇਰੇ 'ਚ ਰਹਿੰਦਾ, ਜੇ ਕਾਹਨੂੰ ਪਰਚੇ ਹੁੰਦੇ?
ਛੱਬੀ ਤਰੀਕ ਨੂੰ ਸੰਵਿਧਾਨ ਲਾਗੂ ਹੋਇਆ ਸੀ, ਉਦਣੇ ਉਹਨਾਂ ਨੇ ਸੰਵਿਧਾਨ ਦਾ ਘਾਣ ਕਰਿਆ, ਉਦਾਂ ਹੀ ਭਾਨੇ ਤੇ ਨਜਾਇਜ਼ ਪਰਚਾ ਪਾਤਾ ਚੈਨ ਚੋਰੀ ਦਾ।
ਹੂੰ ਹੂੰ ਬਾਈ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਹ ਪਰਚਾ ਨਜਾਇਜ਼ ਹੈ?
ਇੱਕ ਨਜਾਇਜ਼ ਆ, ਕੋਈ ਐਵੀਡੈਂਸ ਲੈ ਕੇ ਆਉਣ, ਪ੍ਰੂਫ ਲਿਆਉਣ, ਸਾਬਤ ਕਰ ਦੇਣ। ਅਸੀਂ ਤਾਂ ਕਹਿੰਦੇ ਆ ਸਾਬਤ ਕਰ ਦੇਣ, ਅਸੀਂ ਮੰਨ ਲਾਂਗੇ ਵੀ ਹਾਂ ਵੀ ਸੱਚ ਆ।
ਹੂੰ ਹੂੰ
ਤੇ ਜੇ ਇੱਕ ਸਾਈਡ ਲਿਖਿਆ ਜਾਂਦਾ ਵੀ ਬੰਦਾ ਅਠਾਰਾਂ ਲੱਖ ਰੁਪਏ ਦੀ ਗੱਡੀ ਆ ਸਕਾਰਪੀਓ, ਉਹਦੇ ਚ ਆ ਕੇ ਚੈਨ ਖੋਹੂਗਾ?
ਹੂੰ
ਇਹ ਵੀ ਚੀਜ਼ ਸੋਚਣੀ ਚਾਹੀਦੀ ਹੈ ਨਾ। ਸਾਰਿਆਂ ਨੂੰ ਪਤਾ, ਕੱਲੇ ਕੱਲੇ ਨੌਜਵਾਨ ਨੂੰ ਪਤਾ, ਸਾਰਿਆਂ ਨੂੰ ਪਤਾ ਵੀ ਭਾਨਾ ਇਹੋ ਜਿਹਾ ਬੰਦਾ ਹੈ ਨਹੀਂ। ਤੇ ਇੱਕੋ ਦਿਨ ਮਤਲਬ ਪਹਿਲੇ ਦਿਨ ਲੁਧਿਆਣੇ ਪਰਚਾ, ਉਦੋਂ ਬਾਅਦ ਜ਼ਮਾਨਤ ਹੁੰਦੀ ਆ, ਪਟਿਆਲੇ ਪਰਚਾ, ਉਦੋਂ ਬਾਅਦ ਅਬੋਹਰ ਪਰਚਾ, ਤੇ ਹੁਣ ਇੱਥੋਂ ਸੁਣਨ ਤੱਕ ਇਹ ਵੀ ਆ ਰਿਹਾ ਵੀ ਅੱਜ ਵੀ ਮੋਹਾਲੀ ਦੇ ਵਿੱਚ ਇੱਕ ਪਰਚਾ ਕੱਟਣਾ ਇਹਨਾਂ ਨੇ।
ਅੱਜ ਵੀ ਪਰਚਾ ਕਰਨਾ ਜੀ।
ਹਾਂ, ਉਹਦਾ ਸਾਰੀਆਂ ਗੱਲਾਂ ਸਾਰਿਆਂ ਨੂੰ ਪਤਾ ਹੀ ਲੱਗ ਗਈਆਂ ਹੁਣ ਵੀ ਉਹ ਸਰਕਾਰ ਇਹ ਚਾਹੁੰਦੀ ਹੈ ਵੀ ਲੰਮੇ ਸਮੇਂ ਵਾਸਤੇ ਉਹ ਬਾਹਰ ਨਾ ਨਿਕਲੇ ਭਾਨਾ, ਉਹਨੂੰ ਦਬਾਉਣਾ ਚਾਹੁੰਦਾ, ਤਸ਼ੱਦਦ ਕੀਤਾ ਗਿਆ। ਉਹ ਕਿਹੜਾ ਕਾਨੂੰਨ ਦੇ ਦਾਇਰੇ 'ਚ ਕੀਤਾ ਗਿਆ?
ਹੂੰ
ਕਾਨੂੰਨ ਤਾਂ ਇਹ ਵੀ ਕਹਿੰਦਾ ਵੀ ਪਹਿਲਾਂ ਉਹਨੂੰ ਨੋਟਿਸ ਦਿਓ, ਕੋਈ ਨੋਟਿਸ ਨਹੀਂ ਦਿੱਤਾ ਗਿਆ, ਸਿੱਧਾ ਅਰੈਸਟ ਪਾਤੀ। ਐਡਾ ਕਿਹੜਾ ਕੋਈ ਬੜਾ ਪਰਚਾ ਦੀ ਇਹ ਵੀ ਹਾਂ ਕੋਈ ਲੱਖਾਂ ਕਰੋੜਾਂ ਦਾ ਤੀ ਜਾਂ ਕਤਲ ਦਾ ਤੀ ਵੀ ਜਿਹੜਾ ਉਹਦੇ ਤੇ ਇੰਨਾ ਤਸ਼ੱਦਦ ਕੀਤਾ ਗਿਆ।
ਬਾਈ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕਹਿੰਦੇ ਸਾਰਾ ਸਿਸਟਮ ਚੁਟਕੀਆਂ 'ਚ ਸਹੀ ਹੁੰਦਾ ਏ। ਹੁਣ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਹੋਈ ਆ, ਪ੍ਰਸ਼ਾਸਨ ਕਹਿੰਦੇ ਜਾ ਗਿਆ, ਦਰਖਾਸਤ ਦਿਓ, ਉਦੋਂ ਹੀ ਬੰਦੇ ਨੂੰ ਚੱਕ ਲੈਂਦੇ ਨੇ।
ਪ੍ਰਸ਼ਾਸਨ ਜਾਗ ਗਿਆ, ਪਰ ਉਹਨਾਂ ਦੇ ਖਿਲਾਫ ਜਾਗਿਆ ਜਿਹੜੇ ਇਹਨਾਂ ਦੇ ਖਿਲਾਫ ਬੋਲਦੇ ਨੇ, ਉਹਨਾਂ ਦੇ ਖਿਲਾਫ ਨਹੀਂ ਜਾਗਿਆ ਜਿਹੜੇ ਸੱਚ ਤੇ ਮਤਲਬ ਹੱਕ ਦੀ ਗੱਲ ਕਰਦੇ ਆ, ਉਹਨਾਂ ਦੇ ਖਿਲਾਫ ਜਾਗਿਆ, ਝੂਠੇ ਲੋਕਾਂ ਦੇ ਖਿਲਾਫ ਨਹੀਂ ਜਾਗਿਆ ਜਿਹੜੇ ਠੱਗੀਆਂ ਮਾਰਦੇ ਏਜੰਟ ਮੋਹਾਲੀ 'ਚ ਬੈਠੇ ਆ, ਪਟਿਆਲੇ ਬੈਠੇ ਆ, ਹਰੇਕ ਸ਼ਹਿਰ ਦੇ ਵਿੱਚ ਬੈਠੇ ਆ।
ਹੂੰ ਹੂੰ ਬਾਈ ਕਿਉਂ ਨਹੀਂ ਉਹਨਾਂ ਏਜੰਟਾਂ ਤੇ ਕਾਰਵਾਈ ਹੋ ਰਹੀ?
ਬਾਈ ਕਾਰਵਾਈ ਦੇਖੋ ਹੁਣ ਪ੍ਰਸ਼ਾਸਨ ਸਾਰੇ ਕਿਤੇ ਪੈਸਾ ਅੱਗੇ ਵੀ ਜਾਂਦਾ, ਉਹਨਾਂ ਕੋਲ ਵੀਹ ਵੀਹ ਲੱਖ ਰੁਪਇਆ ਜਾਂਦਾ, ਵੀਹ ਲੱਖ ਚੋਂ ਜੇ ਉਹ ਪੰਜ ਚਾਰ ਲੱਖ ਰੁਪਇਆ ਅੱਗੇ ਉਹ ਕਰ ਦਿੰਦੇ ਆ ਤਾਂ ਨਹੀਂ ਕਾਰਵਾਈ ਹੁੰਦੀ ਬਾਈ।
ਹੂੰ
ਹੁਣ ਜੇ ਮੈਂ ਕਹਿਣਾ ਵੀ ਪ੍ਰਸ਼ਾਸਨ ਭਾਨੇ ਨੂੰ ਕੀ ਲੋੜ ਪਈ ਤੀ ਪੈਸੇ ਵਾਪਸ ਕਰਾਉਣ ਦੀ, ਜੇ ਪ੍ਰਸ਼ਾਸਨ ਹੀ ਵਾਪਸ ਕਰਾਉਂਦਾ ਫਿਰ ਲੋਕ ਪ੍ਰਸ਼ਾਸਨ ਕੋਲ ਜਾ ਕੇ ਵਾਪਸ ਕਰਾ ਲਿਆ ਕਰਦੇ।
ਹੂੰ ਹੂੰ
ਪ੍ਰਸ਼ਾਸਨ ਕੋਲ ਜਾ ਜਾ ਹੰਭ ਗਏ ਵੀਰੇ, ਸਰਕਾਰਾਂ ਕੋਲ, ਐਮ ਐਲ ਏਆਂ ਕੋਲ, ਪਰ ਕਿਸੇ ਨੇ ਕੋਈ ਹੱਲ ਨਹੀਂ ਕੱਢਿਆ ਇਹ ਚੀਜ਼ ਦਾ, ਕੋਈ ਬੋਲਦਾ ਤੱਕ ਨਹੀਂ, ਕਿਸੇ ਨੇ ਬਿਆਨ ਤੱਕ ਨਹੀਂ ਦਿੱਤਾ ਇਹ ਚੀਜ਼ ਤੇ।
ਹੂੰ
ਕਿਉਂ ਨਹੀਂ ਦਿੱਤਾ? ਕਿਉਂਕਿ ਸਾਰੇ ਚੁੱਪ ਕਰਕੇ ਬੈਠਣਾ ਚਾਹੁੰਦੇ ਆ। ਤੇ ਲੋਕ ਵੀ ਆਪਣੇ ਵੀਰੇ ਘਰੇ ਨਾ ਬੈਠੋ, ਜੇ ਕੋਈ ਬੰਦਾ ਆਪਣੇ ਲਈ ਲੜ ਰਿਹਾ, ਆਪਣੇ ਲਈ ਖੜ ਰਿਹਾ, ਉਹਦਾ ਸਾਥ ਦਿਓ, ਤਾਂ ਕਿਤੇ ਐ ਨਾ ਹੋਵੇ ਵੀ ਕੱਲ੍ਹ ਨੂੰ ਕੋਈ ਪੰਜਾਬ ਚੋਂ ਨੌਜਵਾਨ ਜਾਂ ਕੋਈ ਵੀ ਆਗੂ ਉੱਠੇ ਹੀ ਨਾ, ਵੀ ਹਾਂ ਇਹ ਤਾਂ ਲੋਕ ਖੜਦੇ ਨਹੀਂ ਨਾਲ। ਮਿਹਣਾ ਨਾ ਲਾਓ ਵੀਰੇ, ਜੇ ਕੋਈ ਆਪਣੇ ਲਈ ਖੜ ਰਿਹਾ ਉਹਦੇ ਨਾਲ ਖੜੋ, ਸਾਡੀ ਤਾਂ ਇਹੀ ਅਪੀਲ ਆ।
ਹੂੰ ਤੁਸੀਂ ਕਿਹਾ ਸੱਠ ਪੈਂਹਠ ਜਾਂ ਕੁਝ ਵੀ ਪੈਸੇ, ਪਹਿਲਾਂ ਗੱਲ ਕੀਤੀ ਹੈ ਕਿ ਭਾਨੇ ਨੇ ਵਾਪਸ ਕਰਾਏ ਨੇ। ਬਾਈ ਜੀ, ਉਹ ਆਇਆ ਤੁਹਾਡੇ ਨਾਲ ਪ੍ਰਚਾਰ ਕਰਨ ਟਰਾਲੀ ਦੇ ਵਿੱਚ ਜਿਹਦੇ ਵਾਪਸ ਕਰਾਏ ਨੇ? ਤੁਸੀਂ ਲੋਕਾਂ ਨੂੰ ਅਪੀਲ ਕਰ ਰਹੇ ਹੋ।
ਹਾਂ ਹਾਂ, ਉਹ ਉਹਦੇ ਨਾਲ ਵੀ ਵੀਰੇ ਅਸੀਂ ਗਏ ਆ, ਉਹ ਵੀ ਆਪਣੇ ਨਾਲ ਕੱਲ੍ਹ ਨੂੰ ਜਾਣਗੇ, ਪਰ ਉਹਨਾਂ ਦਾ ਪਿੰਡ ਹੋਰ ਆ ਤੇ ਉਹ ਵੀ ਅਸੀਂ ਇੰਟਰਵਿਊ ਕਰਕੇ ਆਏ ਮੋਹਾਲੀ ਜਾ ਕੇ, ਸਪੈਸ਼ਲ ਚੰਡੀਗੜ੍ਹ ਜਾ ਕੇ ਅਸੀਂ ਦੱਸ ਕੇ ਆਏ ਵੀ ਹਾਂ ਪੈਸੇ ਵਾਪਸ ਹੋਏ ਨੇ ਸਾਡੇ।
ਹੂੰ ਹੂੰ
ਉਹ ਵੀ ਨਾਲ ਖੜੇ ਆ ਤੇ ਆਪਾਂ ਵੀ ਬਾਈ ਨਾਲ ਖੜੇ ਆ।
ਹੂੰ
ਤੇ ਬਾਕੀ ਹੁਣ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਵੀ ਨਾਲ ਖੜੋ। ਆਪਣੇ ਨਿੱਜੀ ਕੰਮ ਤਾਂ ਹੁੰਦੇ ਹੀ ਰਹਿੰਦੇ ਆ, ਨਿੱਜੀ ਲਾਈਫ ਤਾਂ ਹਰੇਕ ਦੀ ਵਧੀਆ ਚੱਲਦੀ ਆ, ਪਰ ਆਪਾਂ ਉਦੋਂ ਜਾਗਦੇ ਆ ਜਦ ਆਪਣੇ ਤੇ ਭੀੜ ਪੈਂਦੀ ਆ, ਆਪਣੇ ਤੇ ਕੋਈ ਪਰਚਾ ਪੈਂਦਾ, ਫਿਰ ਆਪਾਂ ਲੋਕਾਂ ਕੋਲ ਜਾਂਦੇ ਹਾਂ ਹੱਥ ਜੋੜ ਕੇ, ਵੀਰੇ ਸਾਡੇ ਨਾਲ ਨਜਾਇਜ਼ ਹੋ ਰਹੀ ਹੈ, ਸਾਡੇ ਨਾਲ ਖੜੋ। ਜੇ ਕਿਸੇ ਹੋਰ ਨਾਲ ਨਜਾਇਜ਼ ਹੋ ਰਹੀ ਹੈ ਆਪਾਂ ਖੜਾਂਗੇ, ਕੱਲ੍ਹ ਨੂੰ ਆਪਣਾ ਵੀ ਅਗਲਾ ਵੀ ਆਪਣੇ ਨਾਲ ਤਾਂ ਖੜੂਗਾ।
ਹੂੰ ਬਾਈ, ਲੱਗਦਾ ਇਹ ਲੋਕਾਂ ਦਾ ਜ਼ਮੀਰ ਜਾਗਦਾ ਏ? ਤੁਸੀਂ ਟਰੈਕਟਰ ਲੈ ਕੇ ਫਿਰ ਰਹੇ ਹੋ, ਜੇ ਜ਼ਮੀਰ ਜਾਗਦਾ ਹੁੰਦਾ ਕਿੰਨੇ ਪਿੰਡਾਂ 'ਚ ਗਏ ਹੋ? ਤੁਹਾਡੇ ਟਰੈਕਟਰ ਦੇ ਮਗਰ ਹੁਣ ਨੂੰ ਦੋ ਚਾਰ ਟਰੈਕਟਰ ਹੋਰ ਹੁੰਦੇ।
ਸਹੀ ਗੱਲ ਆ ਬਾਈ, ਅਸੀਂ ਲਗਭਗ ਮੈਨੂੰ ਲੱਗਦਾ ਸੱਤ ਅੱਠ ਪਿੰਡ ਲੰਘਿਆ ਏ ਇੱਥੇ, ਬਜੀਦੜੀ, ਬਰੇ, ਰਾਜਪੁਰਾ, ਦਿੱਤੂਪੁਰ ਜੱਟਾਂ ਤੇ ਦੰਦਰਾਲਾ ਖਰੋੜ, ਤੇ ਹੁਣ ਲੌਟ ਆ ਗਏ ਇੱਧਰ ਕਨਸੂਹੇ ਨੂੰ ਜਾ ਰਹੇ ਹਾਂ।
ਹੂੰ ਹੂੰ
ਪਰ ਨਾਲ ਤਾਂ ਕੀ ਤੁਰਨਾ ਦੀ, ਕੋਈ ਬੰਦੇ ਲਵੇ ਆ ਕੇ ਐਂ ਵੀ ਨਹੀਂ ਕਿਹਾ ਵੀ ਹਾਂ ਅਸੀਂ ਚੱਲਾਂਗੇ।
ਹੂੰ ਜੀ
ਹਾਂ ਵੀ ਬਸ, ਪਰ ਕੋਈ ਗੱਲ ਨਹੀਂ, ਹੌਸਲਾ ਹੈ, ਪਰਮਾਤਮਾ ਨਾਲ ਖੜਾ। ਸੱਚੇ ਬੰਦੇ ਦਾ ਤਾਂ ਪਰਮਾਤਮਾ ਹੀ ਹੁੰਦਾ।
ਹੂੰ
ਰਾਜ ਭਾਗ ਸਦਾ ਨਹੀਂ ਰਹਿੰਦਾ, ਰਾਜ ਭਾਗ ਨਾ ਕੈਪਟਨ ਦਾ ਰਿਹਾ ਨਾ ਅਕਾਲੀਆਂ ਦਾ ਰਿਹਾ, ਇਹਨਾਂ ਦਾ ਵੀ ਨਹੀਂ ਰਹਿਣਾ।
ਹੂੰ ਹੂੰ
ਜੇ ਇਹ ਚੰਗੇ ਕੰਮ ਕਰਨਗੇ ਤਾਂ ਆਉਣਗੇ, ਜੇ ਮਾੜੇ ਕੰਮ ਕਰਨਗੇ ਐ ਉਹ ਲੋਕਾਂ ਨੂੰ ਦਬਾਉਣਗੇ ਸੱਚ ਦੀ ਆਵਾਜ਼ ਨੂੰ, ਤਾਂ ਲੋਕ ਜਾਗਦੇ ਨੇ, ਗਾਹਾਂ ਨੂੰ ਵੋਟਾਂ ਨਹੀਂ ਪੈਣੀਆਂ ਵੀਰੇ।
ਹੂੰ
ਬਹੁਤ ਉਮੀਦ ਦੀ ਅਸੀਂ ਵੀ, ਹਾਲਾਂਕਿ ਸਾਰਿਆਂ ਨੇ ਸਾਥ ਦਿੱਤਾ ਸੀ ਪੂਰਾ ਸਰਕਾਰ ਦਾ, ਇਹਦਾ ਵੀ ਬਦਲਾਅ ਆਊਗਾ, ਚਲੋ ਚੰਗੇ ਆਉਣਗੇ, ਵੋਟਾਂ ਪਵਾਈਆਂ, ਆਪ ਵੀ ਪਾਈਆਂ, ਪਰ ਉਮੀਦਾਂ ਤੇ ਉਤਰੇ ਨਹੀਂ ਹੈਗੇ ਵੀਰੇ ਇਹ ਖਰੇ।
ਬਾਈ, ਸਰਕਾਰ ਨੂੰ ਕਹੀ ਜਾਂਦੇ ਹੋ, ਸਰਕਾਰ ਦਾ ਇਹ 'ਚ ਕੀ ਕਸੂਰ ਆ? ਉਹਦੇ ਖਿਲਾਫ ਦਰਖਾਸਤ ਦਿੱਤੀ ਗਈ ਆ, ਪਰਚਾ ਦਰਜ ਹੋਇਆ ਹੈ, ਪੁਲਿਸ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਹੈ। ਸਰਕਾਰ ਕਿਤੇ ਆਪ ਆ ਕੇ ਪਰਚੇ ਕਰਾ ਰਹੀ ਆ? ਸਰਕਾਰ ਇਹ ਤਾਂ ਪ੍ਰਸ਼ਾਸਨ ਆਪਣੀ ਰੂਟੀਨ 'ਚ ਜੋ ਉਹਦੀ ਕਿਰਿਆ ਬਣਦੀ ਆ ਉਹ ਕਰ ਰਿਹਾ ਹੈ।
ਰੂਟੀਨ 'ਚ ਨਹੀਂ ਵੀਰੇ, ਤੁਹਾਨੂੰ ਮੈਂ ਗੱਲ ਦੱਸਦਾ, ਸਾਡਾ ਯੂਨੀਵਰਸਿਟੀ ਤੋਂ ਮੋਟਰਸਾਈਕਲ ਚੋਰੀ ਹੋਇਆ ਸੀ, ਜਿਹੜੇ ਥਾਣੇ 'ਚ ਚੇਨੀ ਚੋਰੀ ਦਾ ਪਰਚਾ ਪਿਆ ਭਾਨੇ ਤੇ, ਅਸੀਂ ਪਹਿਲੇ ਦਿਨ ਜਾਂਦੇ ਹਾਂ, ਸਾਡੀ ਉੱਥੇ ਐਫ ਆਈ ਆਰ ਤੱਕ ਨਹੀਂ ਹੋਈ ਹੈਗੀ।
ਹੂੰ ਹੂੰ
ਅਸੀਂ ਇੱਕ ਦਿਨ ਜਾ ਕੇ ਮੁੜਿਆ, ਯੂਨੀਵਰਸਿਟੀ 'ਚ ਗਏ, ਦੋ ਤਿੰਨ ਥਾਣੇ 'ਚ ਘੁੰਮੇ, ਉਹ ਕਹਿੰਦੇ ਉੱਥੇ ਕਰਾਓ, ਉੱਥੇ ਕਰਾਓ।
ਹੂੰ
ਉਦੋਂ ਬਾਈ ਭਾਨੇ ਤੋਂ ਅਸੀਂ ਦੱਸਿਆ ਫਿਰ ਉਹਨਾਂ ਨੂੰ ਵੀ ਹਾਂ ਭਾਨੇ ਤੋਂ ਫੋਨ ਕਰਾਇਆ, ਫੇਰ ਕਿਤੇ ਪਰਚਾ ਹੋਇਆ ਸੀ।
ਹੂੰ
ਉਹ ਤੇ ਰਾਤ ਦੇ ਗਿਆਰਾਂ ਵਜੇ ਐਫ ਆਈ ਆਰ ਕਰਦੇ ਨੇ ਚੈਨੀ ਚੋਰੀ ਦੀ, ਉਹਨਾਂ ਨੇ ਦਿਨ 'ਚ ਤਾਂ ਸਾਡਾ ਪਰਚਾ ਕੱਟਿਆ ਨਹੀਂ ਸੀ।
ਬਾਈ, ਉਹ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ, ਤੁਸੀਂ ਕਹਿ ਰਹੇ ਹੋ ਕਿ ਧੱਕਾ ਹੋ ਰਿਹਾ ਭਾਨੇ ਨਾਲ, ਝੂਠ ਹੋ ਰਿਹਾ, ਉਹਨਾਂ ਨੂੰ ਰੱਬ ਯਾਦ ਨਹੀਂ?
ਹਾਂ ਹਾਂ
ਉਹਨਾਂ ਦਾ ਜ਼ਮੀਰ ਨਹੀਂ ਜਾਗਦਾ?
ਵੀਰੇ
ਤੁਸੀਂ ਕਹਿੰਦੇ ਹੋ ਵੀ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਕੰਮ ਕਰਨਗੇ, ਉਹ ਕੁਰਸੀਆਂ ਤੇ ਬੈਠੇ ਨੇ, ਉਹਨਾਂ ਦੀਆਂ ਜ਼ਮੀਰਾਂ ਨਹੀਂ ਜਾਗਦੀਆਂ?
ਵੀਰੇ ਉਹਨਾਂ ਨੂੰ ਵੀ ਨੌਕਰੀ ਦਾ ਖਤਰਾ ਸਰਕਾਰ ਦਾ ਉੱਤੋਂ ਦਬਾਇਆ, ਹੁਣ ਭਾਨੇ ਨੇ ਕੋਰਟ 'ਚ ਉਹਦੇ ਦੱਸਿਆ ਹੀ ਆ।
ਹੂੰ ਹੂੰ ਬਾਈ, ਤੁਸੀਂ ਕਿਹਾ ਨੌਕਰੀ ਦਾ ਖਰਚਾ ਖਸਦਾ ਏ, ਖਤਰਾ ਏ। ਵਾਰਸ ਤਾਂ ਅਸੀਂ ਕਹਿੰਦੇ ਆ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਆ, ਪੁੱਤਰ ਗੋਬਿੰਦ ਸਿੰਘ ਦੇ ਆ, ਤੇ ਉਹਨਾਂ ਨੇ ਤਾਂ ਸਭ ਕੁਝ ਤਿਆਗਤਾ ਸੀਗਾ, ਫਿਰ ਕਿੱਧਰ ਨੂੰ ਅਸੀਂ ਪੁੱਤਰਾਂ ਗੁਰੂ ਗੋਬਿੰਦ ਸਿੰਘ ਜੀ ਦੇ?
ਇਹੀ ਤਾਂ ਵੀਰੇ ਜ਼ਮੀ ਇਹੀ ਤਾਂ ਜ਼ਮੀਰਾਂ ਮਰ ਗਈਆਂ ਆਪਣੇ ਲੋਕਾਂ ਦੀਆਂ, ਡਰ ਗਏ। ਸਰਕਾਰ ਇਹੀ ਤਾਂ ਚੀਜ਼ ਕਰਨਾ ਚਾਹੁੰਦੀ ਹੈ, ਡਰਾਉਣਾ ਚਾਹੁੰਦੀ ਆ ਵੀ ਕੋਈ ਬੋਲੇ ਨਾ। ਉਹੀ ਚੀਜ਼ ਆਪਾਂ ਕਰ ਰਹੇ ਹਾਂ, ਸਰਕਾਰ ਦਬਾ ਰਹੀ ਆ ਆਪਾਂ ਨੂੰ ਵੀ ਕੋਈ ਕੱਲ੍ਹ ਨੂੰ ਉੱਠ ਕੇ ਬੋਲੇ ਨਾ ਵੀ ਲੋਕਾਂ ਚੋਂ, ਵੀ ਹਾਂ ਕੋਈ ਇਹ ਨਾ ਕਹੇ ਸਰਕਾਰ ਦੇ ਖਿਲਾਫ ਵੀ ਸਰਕਾਰ ਇਹ ਮਾੜਾ ਕੰਮ ਕਰ ਰਹੀ ਹੈ।
ਹੂੰ ਹੂੰ
ਉਹੀ ਚੀਜ਼ ਕਰਕੇ ਉਹ ਚੁੱਪ ਨੇ।
ਕੱਲ ਨੂੰ ਤੁਹਾਡੇ ਤੇ ਵੀ ਪਰਚੇ ਪੈ ਸਕਦੇ ਨੇ ਬਾਈ ਜੀ, ਟਰੈਕਟਰ ਲਈ ਫਿਰਦੇ ਹੋ, ਅਨਾਉਂਸਮੈਂਟਾਂ ਕਰ ਰਹੇ ਹੋ, ਤੁਹਾਡੇ ਤੇ ਵੀ ਕਾਰਵਾਈ ਹੋ ਸਕਦੀ ਆ। ਭਾਨੇ ਕਰਕੇ ਇੰਨਾ ਜਿਹੜਾ ਇਕੱਠਾ ਹੋ ਰਿਹਾ, ਤੁਹਾਡੇ ਕਰਕੇ ਵੀ ਕਰੂਗਾ
ਬਾਈ? ਕਰੇ ਕੋਈ ਨਾ ਕਰੇ, ਪਰ ਆਪਾਂ ਰੱਬ ਨੂੰ ਜਾਣ ਦੇਣੀ ਆ। ਉੱਤੇ ਜਾ ਕੇ ਕਹਿਣ ਜੋਗੇ ਤਾਂ ਹੈਗੇ ਆ ਵੀ ਹੱਕ ਸੱਚ ਲਈ ਖੜੇ ਸੀ। ਕੋਈ ਜ਼ਮੀਨ ਕੱਲ ਨੂੰ ਦੋ ਬੰਦੇ ਕਹਿਣਗੇ ਤਾਂ ਸਹੀ ਵੀ ਹਾਂ ਸੱਚ ਲਈ ਖੜੇ ਸੀ ਉਹ। ਪਰ ਇਹ ਤਾਂ ਨਹੀਂ ਹੈਗਾ ਵੀ ਡਰ ਕੇ ਘਰਾਂ 'ਚ ਕੁੰਡੇ ਲਾ ਕੇ ਬਈ। ਸਾਨੂੰ ਵੀ ਘਰੋਂ ਨਿਕਲਦਿਆਂ ਨੂੰ ਘਰ ਦੇ ਕਹਿੰਦੇ ਆ ਵੀ ਤੁਸੀਂ ਨਾ ਤੁਸੀਂ ਕਰੋ ਉਹ ਵੀ ਤੁਹਾਡੇ ਤੇ ਨਾ ਕੋਈ ਐਕਸ਼ਨ ਆ ਜੇ। ਪਰ ਜੇਲ੍ਹਾਂ ਥਾਣੇ ਵੀ ਮਰਦਾਂ ਵਾਸਤੇ ਹੀ ਬਣੇ ਨੇ। ਆਪਣੇ ਗੁਰੂਆਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਨੇ, ਆਪਣੀ ਕੌਮ ਕਾਹਤੋਂ ਜਾਣੀ ਜਾਂਦੀ ਆ? ਆਪਾਂ ਹੱਕ ਤੇ ਸੱਚ ਲਈ ਲੜੇ ਅੱਜ ਤੱਕ, ਆਪਣੀ ਕੌਮ, ਆਪਣੇ ਗੁਰੂ। ਫਿਰ ਆਪਾਂ ਹੁਣ ਉਹਨਾਂ 'ਚ ਚੁੱਪ ਕਰਕੇ ਬੈਠਣ ਵਾਲੇ ਨਹੀਂ ਹੈਗੇ ਵੀਰੇ। ਜਿੰਨਾ ਕੁ ਹੋ ਸਕੂਗਾ ਆਪਾਂ ਕਰਾਂਗੇ। ਜਿੰਨਾ ਕੁ ਭਾਨੇ ਬਾਈ ਨਾਲ ਕੱਲ ਵੀ ਖੜੇ ਸੀ, ਜਿਹੜਾ ਪਹਿਲਾਂ ਪਰਚਾ ਪਿਆ ਸੀ, ਅੱਜ ਵੀ ਖੜੇ ਆ, ਅੱਗੇ ਵੀ ਖੜਾਂਗੇ।
ਹੂੰ ਪਿੰਡਾਂ 'ਚ ਲੋਕ ਕੀ ਕਹਿ ਰਹੇ ਨੇ ਹੁਣ, ਕਿਹੜੇ ਕਿਹੜੇ ਪਿੰਡਾਂ 'ਚ ਜਾਣਾ ਅੱਗੇ ਤੁਸੀਂ?
ਅੱਗੇ ਵੀਰੇ ਇੱਧਰ ਨੂੰ ਕਣਸੂਹਾ, ਛੋਟਾ ਕਣਸੂਹਾ, ਬੜਾ ਕਣਸੂਹਾ,
ਪੇਦਣ, ਪੇਦਣੀ ਬਾਈ, ਤੰਗੇੜਾ।
ਤੇ ਕੱਲ ਦਾ ਜਾਣ ਦਾ ਪ੍ਰੋਸੈਸ ਕਿੱਦਾਂ ਦਾ ਹੈ ਫਿਰ? ਕਿੱਦਾਂ ਟਰੈਕਟਰ ਟਰਾਲੀਆਂ ਲੈ ਕੇ ਪਹੁੰਚਣਾ ਜਾਂ ਕਿੱਦਾਂ ਜਾਣਾ ਹੈ?
ਵੀਰੇ ਬਾਟ ਬਹੁਤ ਆ, ਐਡੀ ਦੂਰ ਟਰੈਕਟਰ ਤੇ ਨਹੀਂ ਜਾਇਆ ਜਾਣਾ, ਗੱਡੀਆਂ 'ਚ ਜਾਵਾਂਗੇ।
ਜੇ ਕਿਸੇ ਨੇ ਜਾਣਾ ਹੋਵੇ, ਤੁਹਾਡੇ ਨਾਲ ਸੰਪਰਕ ਕਰਨਾ ਹੋਵੇ?
ਸਾਡੇ ਨਾਲ ਸੰਪਰਕ ਕਰ ਸਕਦਾ। ਅਸੀਂ ਪਿੰਡਾਂ 'ਚ ਵੀ ਇਹ ਗੱਲ ਕਹਿ ਰਹੇ ਹਾਂ ਵੀ ਸਾਡੇ ਨਾਲ
ਹਾਂ, ਤੁਹਾਡਾ ਨੰਬਰ ਦੇ ਦਿਓ, ਜੇ ਕਿਸੇ ਨੇ ਜਾਣਾ ਹੋਵੇ ਲੈ ਜਾਏਂਗੇ ਉਹ ਲੋਕ ਜੇ
ਹਾਂ ਹਾਂ ਵੀਰੇ, ਆਪਣੇ ਸਾਧਨਾਂ ਤੇ ਲੈ ਕੇ ਜਾਵਾਂਗੇ, ਕੋਈ ਚੱਕਰ ਨਹੀਂ।
ਅਠੱਤਰ ਅਠਾਸੀ ਅਠੱਤਰ ਜ਼ੀਰੋ ਅੱਠ ਅਠਾਰਾਂ, ਜੇ ਕੋਈ ਬਾਈ ਜਾਣਾ ਚਾਹੁੰਦਾ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ। ਪਿੰਡ ਮਟੋਡਾ ਆਪਣਾ, ਉੱਥੇ ਆ ਸਕਦਾ। ਅਸੀਂ ਸਵੇਰੇ ਅੱਠ ਵਜੇ ਤੁਰਾਂਗੇ ਤਾਂ ਆ ਸਕਦਾ ਜੀ।
ਵੀਰੇ ਸਾਰੇ ਵੀਰਾਂ ਨੂੰ ਹੋਰ ਵੀ ਅਪੀਲ ਆ ਵੀ ਤੜਕੇ ਸਾਰੇ ਜਾਣੀ ਸਾਜਰੇ ਤੁਰਿਓ, ਅੱਠ ਵਜੇ ਨਾਲ ਆਪਣਾ ਤੁਰ ਪਿਓ, ਕਿਉਂ ਬਾਟ ਇੱਕ ਤਾਂ ਦੂਰ ਦੀ ਆ, ਇਹ ਰਾਹ 'ਚ ਵੀ ਬੰਦਿਆਂ ਨੂੰ ਵੀ ਰੋਕਣਗੇ ਉੱਥੇ, ਇਕੱਠ ਹੋਣ ਤੋਂ ਰੋਕਣਗੇ।
ਰਾਹ 'ਚ ਵੀ ਰੋਕਣਗੇ?
ਹਾਂ, ਰਾਹ 'ਚ ਰੋਕਣਗੇ, ਪੱਕੀ ਗੱਲ ਆ ਇਹ। ਉਦੋਂ ਆਪਣਾ ਪਹਿਲਾਂ ਪਹਿਲਾਂ ਸਾਰੇ ਜਾ ਕੇ ਉੱਥੇ ਆਪਣਾ ਆਪਾਂ ਸਹਿਯੋਗ ਦਈਏ ਸਾਰੇ।
ਇਹਨਾਂ ਨੂੰ ਆਇਆ ਵੀ ਉੱਥੇ ਇਕੱਠ ਨਾ ਹੋਵੇ ਜ਼ਿਆਦਾ, ਵੀ ਰਸਤੇ 'ਚ ਲੋਕਾਂ ਨੂੰ ਹਰਾਸਮੈਂਟ ਕਰਨਗੇ, ਰੋਕਣਗੇ, ਤੰਗ ਕਰਨਗੇ ਵੀਰੇ।
ਇਕੱਠ ਦਾ ਕੀ ਕਾਰਨ ਆ ਬਾਈ? ਇਕੱਠ ਕਰਨ ਦਾ, ਇਕੱਠ ਕਰਨ ਨਾਲ ਕੀ ਮਸਲਾ ਹੱਲ ਹੋਣਾ?
ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਜਾਗਦੀ ਜ਼ਮੀਰ ਵਾਲੇ ਲੋਕ ਹੈਗੇ ਨੇ ਜਿਹੜੇ ਕੱਲ ਨੂੰ ਉੱਥੇ ਪਹੁੰਚਣਗੇ, ਉਹ ਸਰਕਾਰ ਨੂੰ ਦੱਸਣਗੇ ਵੀ ਅਸੀਂ ਚੁੱਪ ਕਰਕੇ ਬੈਠਣ ਵਾਲਿਆਂ ਚੋਂ ਨਹੀਂ। ਜੇ ਅੱਜ ਤੁਸੀਂ ਭੰਨ ਤੇ ਪਰਚੇ ਪਾਤੇ ਨਜਾਇਜ਼, ਵੀ ਅਸੀਂ ਇਹਨਾਂ ਨੂੰ ਰੱਦ ਵੀ ਕਰਾਵਾਂਗੇ।
ਹੂੰ ਜੀ। ਕੀ ਨਾਮ ਕੀ ਆਪਣਾ?
ਮੇਰਾ ਨਾਮ ਤੇਜੀ ਬੈਨੀਪਾਲ ਹੈ
ਜੀ।
ਤਿੰਨ ਕਾਲੇ ਕਾਨੂੰਨ ਜਦ ਵਾਪਸ ਕਰਾਤੇ, ਇਹ ਤਾਂ ਬਹੁਤ ਛੋਟੀ ਗੱਲ ਆ। ਅਸੀਂ ਵੱਧ ਤੋਂ ਵੱਧ ਜਾਣੇ ਸਾਰੇ ਜਾਣੇ ਪਹੁੰਚਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਭਾਨੇ ਵੀਰ ਦੇ ਨਾਲ ਖੜੇ ਆ, ਨਾਲ ਰਹਾਂਗੇ ਸਤਨਾਮ ਸਿੰਘ ਵੀਰੇ।
ਜੀ। ਜੀ, ਕੀ ਨਾਮ ਆਪਣਾ? ਸਤਨਾਮ ਸਿੰਘ। ਹਾਂਜੀ, ਤੁਸੀਂ ਕੀ ਕਹਿ ਰਹੇ ਸੀ, ਕਿਸ ਤਰ੍ਹਾਂ ਦੇਖਦੇ ਹੋ ਇਹ ਸਿਸਟਮ ਨੂੰ?
ਤੇ ਵੀਰੇ ਆਪਾਂ ਅੱਜ ਕੱਲ੍ਹ ਕਹਿੰਦੇ ਆ ਵੀ ਕੋਈ ਕਿਸੇ ਦੇ ਨਾਲ ਕਿਉਂ ਖੜੂਗਾ ਹਨਾ, ਆਪਾਂ ਕਹਿੰਦੇ ਆ ਵੀ ਭਾਨਾ ਐਵੇਂ ਕਿਉਂ ਫ੍ਰੀ 'ਚ ਸਾਰਿਆਂ ਦੀ ਸੇਵਾ ਕਰਦਾ ਹੈ ਹਨਾ। ਅੱਜ ਕੱਲ੍ਹ ਵੀਰੇ ਆਪਣੀ ਜ਼ਮੀਰ ਇਦਾਂ ਦੀ ਹੋ ਗਈ ਸਾਰਿਆਂ ਦੀ ਵੀ ਆਪਣੇ ਮਤਲਬ ਤੋਂ ਬਿਨਾਂ ਕੋਈ ਕਿਸੇ ਨਾਲ ਨਹੀਂ ਖੜਦਾ ਹੈਗਾ ਹਨਾ। ਤੇ ਭਾਨਾ ਵੀਰ ਵੀਰੇ ਕਿਸੇ ਨੂੰ ਤਾਂ ਪਹਿਲ ਕਰਨੀ ਪੈਣੀ ਸੀ, ਸੋ ਭਾਨੇ ਨੇ ਪਹਿਲ ਕਰਨੀ ਹਨਾ
ਜੀ। ਸੋ ਇਹ ਨੌਜਵਾਨ ਨੇ ਪਿੰਡਾਂ ਦੇ ਵਿੱਚ ਟਰੈਕਟਰ ਲੈ ਕੇ announcement ਕਰ ਰਹੇ ਨੇ ਕਿ ਕੱਲ ਜਾਣਾ ਹੈ। ਇਹਨਾਂ ਦਾ ਕਹਿਣਾ ਹੈ ਕਿ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਨੇ ਜਿਹੜੇ, ਉਹ ਜ਼ਰੂਰ ਉੱਥੇ ਪਹੁੰਚਣਗੇ। ਅਸੀਂ ਆਪਣਾ ਕੰਮ ਆ ਜਿਹੜਾ ਹੋਕਾ ਦੇ ਰਹੇ ਹਾਂ, ਜਾਣ ਵਾਲੇ ਜਾਗਦੀਆਂ ਜ਼ਮੀਰਾਂ ਵਾਲੇ ਉਹ ਜ਼ਰੂਰ ਪਹੁੰਚਣਗੇ। ਫਿਲਹਾਲ ਕੌਣ-ਕੌਣ ਪਹੁੰਚਦਾ ਏ ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਵੀਰ ਨੇ ਨੰਬਰ ਵੀ ਦੱਸਿਆ, ਜੇ ਕਿਸੇ ਕੋਲ ਜਾਣ ਦਾ ਸਾਧਨ ਨਹੀਂ ਤਾਂ ਕਹਿੰਦੇ ਸਾਡੇ ਨਾਲ ਸੰਪਰਕ ਕੀਤਾ ਜਾਵੇ, ਅਸੀਂ ਲੈ ਕੇ ਜਾਵਾਂਗੇ, ਸੋ ਘਰ ਵੀ ਛੱਡਾਂਗੇ ਵਾਪਸੀ ਤੇ। ਤੇ ਕਿਸ ਤਰ੍ਹਾਂ ਉੱਥੇ ਇਕੱਠ ਹੁੰਦਾ ਹੈ, ਕੀ ਹੁੰਦਾ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਨਿਰਭੈ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।